ਕੀ ਭਈਏ ਕਿਦਾਂ ਗੱਲ ਪੈ ਰਏ ਜੰਡਿਆਲੇ ਆ ਜੰਡਿਆਲੇ ਦਾਣਾ ਮੰਡੀ ਦੇ ਬਾਹਰ ਇਹ ਭਈਏ ਆ ਜਿਹੜੇ ਸਰਦਾਰਾਂ ਦੇ ਗੱਲ ਪੈ ਰਹੇ ਆ ਸੁਣਿਆ ਜਰੂਰ ਸੀ ਅੱਜ ਵਿੱਚ ਆ ਭਈਏ ਗੱਲ ਪੈ ਰਹੀ ਭਜੀ ਬੁਲਾਵਾਂ ਨਾ ਆ ਭਈਏ ਗੱਲ ਪੈ ਰਹੀ ਹੁਣੇ ਬੰਦਿਆਂ ਦੇ ਰੋਕ ਭੱਜਿਓ ਨਾ ਕੋਈ ਵੀ ਭੱਜਿਓ ਨਾ ਪੁੱਤ ਕੋਈ ਵੀ ਇੱਧਰ ਆਜੋ ਜੋ ਗੱਲ ਹੋਈ ਬੰਦਿਆਂ ਨੂੰ ਦੱਸ ਦੋ ਜੇ ਭੱਜੇ ਨਾ ਤੇ ਛੇਤਰ ਤੋਂ ਉਹ ਫੇਰੋਂ ਯਾਦ ਰੱਖੋਗੇ ਓਏ ਆ ਜਾ ਕੋਈ ਤੁਹਾਨੂੰ ਕੱਖ ਨਹੀਂ ਆਂਦਾ ਮੈਂ ਤੇ ਮੇਰੀ ਗੱਲ ਸੁਣ ਲੋ ਮੜੀ ਜੀ țeੜਫੜ ਕੀਤੀ ਨਾ ਕੋਈ ਤੇ ਫਿਰ ਇਹ ਹਿਸਾਬ ਲਾ ਲਿਓ ਬਣਦਾ ਕੀ ਹੈ ਗੱਲ ਕੀ ਹੋਈ ਤੋ ਕਿਹੜੀ ਆੜਤ ਤੇ ਕਿਦੀ ਤੇ ਲੱਗੇ ਕਿਦੀ ਆੜਤ ਤੇ ਲੱਗੇ ਅਸੀਂ ਇਹ ਵੀਡੀਓ ਬੰਦ ਕਰੀਏ ਉਸਕੇ ਬਾਅਦ ਮੈਂ ਕਿਹਾ 2 ਮਿੰਟ ਤੇ ਡੀਐਸਪੀ ਨਹੀਂ ਆਏਣਾ ਇੱਥੇ ਤੂੰ ਫੇਰ ਵੇਖੀ ਬੋਲਦਾ ਕੀ ਤੁਹਾਨੂੰ ਇੱਥੇ ਲੰਮੇ ਪਾ ਕੇ ਆਉਣੇ ਆਪੇ ਬੁਕਾ ਲੈਣਾ ਤੂੰ ਸਰਦਾਰ ਦੇ ਗਲ ਪਿਆ ਦੀ ਪਗ ਲਈ ਮੈਂ ਖਲੋਤਾ ਜੇ ਤੁਹਾਡੀ ਜੁਰਤ ਹੈਗੀ ਨਾ ਕਿਸੇ ਭਈਏ ਦੀ ਬਾਲ ਪੈਂਦੇ ਸਰਦਾਰਾਂ ਦੇ ਪੰਜਾਬ ਚ ਆਣ ਕੇ ਜੀ ਜੀ ਆ ਜਨੇਾਲੇ ਦੀ ਦਾਣਾ ਮੰਡੀ ਦੇ ਵਿੱਚ ਇਹ ਸਰਵਾਰਾਂ ਦੇ ਪੱਗਾਂ ਨੂੰ ਹੱਥ ਫੋਣਦੇ ਆ ਆ ਖਲੋਤਾ ਮੈਂ ਜੇ ਕਿਹੇ ਭਈਏ ਦੇ ਮੰਡੀ ਦੇ ਵਿੱਚ ਝੁਰਤੇ ਦਾ ਪਿਓ ਦਾ ਪੁੱਤ ਆ ਦੇ ਇਥੇ ਘਾੜੀ ਆਵੇ ਇਥੇ ਲਤਾਂ ਨਾ ਨਾ ਮੈਂ ਤੋੜ ਦਿਆਂ ਤੁਹਾਡੀਆਂ ਤੁਸੀਂ ਪੁੱਤ ਯਾਦ ਕਰੋਗੇ ਸਾਰੇ ਪੰਜਾਬ ਦੇ ਕਮਾਉਣ ਉਹ ਗੁੰਡਾਗਦੀ ਕਰਨੋਂ ਉਹ ਅਸੀਂ ਕਹਿੰਦਾ ਬਾਅਦ ਤੂੰ ਪੈਣਗਾ ਕਾਲੋ ਤੇ ਜਾ ਕੇ ਤੂੰ ਵੱਲ ਪਿਆ ਤੂੰ ਮੈਂ ਤੈਨੂੰ ਵੇਖਿਆ ਖੁਦ ਤੁਹਾਡੇ ਕੋਲ ਨੰਗੀਆਂ ਕਿਰਪਾਨਾਂ ਦਾਤਰ ਫੜ ਕੇ ਤੁਸੀਂ ਗੁੰਡਾਗਦੀ ਬਾਹਰ ਕਰਨ ਦੇ ਜੋ ਸੱਚ ਜਾ ਕੇ ਕੀ ਭਈਏ ਕਿਦਾਂ ਗੱਲ ਪੈ ਰਹੇ ਜੰਡਿਆਲੇ ਆ ਜੰਡਿਆਲੇ ਦਾਣਾ ਮੰਡੀ ਦੇ ਬਾਹਰ ਇਹ ਭਈਏ ਆ ਜਿਹੜੇ ਸਰਦਾਰਾਂ ਦੇ ਗੱਲ ਪੈ ਰਹੇ ਆ ਸੁਣਿਆ ਜਰੂਰ ਸੀ ਅੱਜ ਵਿੱਚ ਇਹ ਜੰਡਿਆਲੇ ਦੀ ਮੰਡੀ ਆ ਤੇ ਇੱਥੇ ਭਈਏ ਉਹਨੇ ਇੱਕ ਸਿੱਖ ਮੁੰਡੇ ਤੇ ਬਣਾ ਇਹਨਾਂ ਦੀ ਆਵਾਜ਼ ਰੋਕ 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 ਆ ਭਈਏ ਗੱਲ ਪਈ ਆ ਹੁਣੇ ਬੰਦਿਆਂ ਦੇ ਰੋਕ ਭੱਜਿਓ ਨਾ ਕੋਈ ਵੀ ਭੱਜਿਓ ਨਾ ਪੁੱਤ ਕੋਈ ਵੀ ਇੱਧਰ ਆਜੋ ਜੋ ਗੱਲ ਹੋਈ ਬੰਦਿਆਂ ਨੂੰ ਦੱਸ ਦੋ ਜੇ ਭੱਜੇ ਨਾ ਤੇ ਛੇਤਰ ਤੋਂ ਉਹ ਫੇਰੋਂ ਯਾਦ ਰੱਖੋਗੇ ਇਹ ਗੱਲ ਮੈਨੂੰ ਇੱਕ ਗੱਲ ਦੱਸੋ ਲੱਗੇ ਕਿੱਥੇ ਜਿਹੜੀ ਗੱਲ ਹੋਈ ਉਹ ਦੱਸ ਦੋ ਮੈਨੂੰ ਸੱਚ ਓਏ ਇੱਧਰ ਆ ਜਾ ਆ ਜਾ ਇੱਧਰ ਚੰਗਾ ਰਹੇਗਾ ਮੈਂ ਤੁਹਾਨੂੰ ਦੱਸਾਂ ਮੇਰਾ ਬਾਤ ਅਰੇ ਕੀ ਬਾਤ ਬੰਦੇ ਆਂ ਨੂੰ ਗੱਲ ਦੱਸ ਦੋ ਕਿਹਦੇ ਕੋਲ ਲੱਗੇ ਜੇ ਤੁਸੀਂ ਠੀਕ ਠੀਕ ਮੇਰਾ ਬਾਤ ਸੁਣ ਲੈ ਭਾਜੀ ਮੈਂ ਸੁਣ ਲੈਣਾ ਆ ਜਾਓ ਕੋਈ ਨਹੀਂ ਕੱਖ ਤੁਹਾਨੂੰ ਆਂਦਾ ਕੋਈ ਬਾਤ ਨਹੀਂ ਜਿੰਨੂੰ ਬੁਲਾਉਣਾ ਬੁਲਾ ਲਓ ਸਹੀ ਗਲਤੀ ਬਹੁਤ ਲੱਗੇ ਆ ਉਹ ਨਾ ਉਹ ਨਾ ਗੱਲ ਭਾਜੀ ਐਸਾ ਆ ਗਿਆ ਓਏ ਆ ਜਾ ਕੋਈ ਤੁਹਾਨੂੰ ਕੱਖ ਨਹੀਂ ਆਂਦਾ ਮੈਂ ਤੇ ਮੇਰੀ ਗੱਲ ਸੁਣ ਲੋ ਮੜੀ ਜੀ ਟਿੜ ਫੜ ਕੀਤੀ ਨਾ ਕੋਈ ਤੇ ਫਿਰ ਇਹ ਹਿਸਾਬ ਲਾ ਲਿਓ ਬਣਦਾ ਕੀ ਹੈ ਠੀਕ ਹੈ ਪਾਜੀ ਮੇਰਾ ਬੰਦਿਆਂ ਕੋ ਖਲੋ ਜੋ ਇੱਥੇ ਠੀਕ ਹੈ ਪਾਜੀ ਕੋਈ ਤੁਹਾਨੂੰ ਕੱਖ ਨਹੀਂ ਆਂਦਾ ਮੈਨੂੰ ਇਹ ਦੱਸੋ ਵੀ ਗੱਲ ਕੀ ਹੋਈ ਤੁਹਾਡੀ ਕਿਹੜੀ ਆੜਤ ਤੇ ਕਿਹਦੀ ਤੇ ਲੱਗੇ ਕਿਹਦੀ ਆੜਤ ਤੇ ਲੱਗੇ ਜੀ ਅਸੀਂ ਇਹ ਵੀਡੀਓ ਬੰਦ ਕਰੀਏ ਉਸਕੇ ਬਾਅਦ ਮੈਂ ਕਹਾਂ 2 ਮਿੰਟ ਚ ਡੀਐਸਪੀ ਨੇ ਆਣਾ ਇੱਥੇ ਤੂੰ ਫੇਰ ਵੇਖੀ ਬੋਲਦਾ ਕੀ ਤੁਹਾਨੂੰ ਇੱਥੇ ਲੰਮੇ ਪਾ ਕੇ ਉਹਨੇ ਆਪੇ ਬਕਾ ਲੈਣਾ ਠੀਕ ਹੈ ਮਾਰੇ ਲੋ ਪਾਜੀ ਠੀਕ ਹੈ ਨਾ ਜਿੰਨੂੰ ਬੁਲਾਉਣਾ ਬੁਲਾ ਲਾ ਤੂੰ ਸਰਦਾਰ ਦੇ ਗਲ ਪਿਆਂ ਦੀ ਪੱਗ ਲਈ ਮੈਂ ਖਲੋਤਾ ਜੇ ਤੁਹਾਡੀ ਜੁਰਤ ਹੈਗੀ ਨਾ ਕਿਸੇ ਭਈਏ ਦੀ ਵਾਲ ਪੈਂਦੇ ਸਰਦਾਰਾਂ ਦੇ ਪੰਜਾਬ ਚ ਜਾਣਗੇ ਜੀ ਜੀ ਭਾਜੀ ਮੇਰਾ ਬਾਤ ਸੁਣ ਲੋ ਤੂੰ ਪਾਗੋ ਦੀ ਲਾਉਣ ਕਿਦਾਂ ਪਿਆ ਦੱਸ ਮੈਨੂੰ ਆ ਮੈਂ ਆਇਆ ਮੇਰੇ ਗਲ ਪਾਗੋ ਦੀ ਸ਼ਾਈ ਪੋ ਮੇਰੇ ਗਲ ਤੁਹਾਡੇ ਜੁਰਤ ਹੈਗੀ ਨਾ ਕਿਸੇ ਚ ਕੋਈ ਬਾਤ ਹੈ ਨਾ ਆ ਫੜ ਇੱਥੇ ਰੱਖ ਹੱਥ ਆ ਮੈਂ ਖਲੋਤਾ ਜੇ ਮੰਡੀ ਦੇ ਵਿੱਚ ਖਲੋਤਾ ਜੇ ਨਾ ਭਈਆਂ ਚ ਜੁਰਤ ਹੈਗੀਆਂ ਨਾ ਇੰਨੇ ਇੰਨੇ ਖਲੋਤੇ ਸਾਰੇ ਲੈ ਆਉਣਾ ਮੇਰੇ ਗਲ ਪੈਣ ਮੁੰਡੇ ਦੀ ਪੱਕ ਲਈ ਨਾ ਬਾਹਰ ਇਹਨਾਂ ਨੇ ਵੀਡੀਓ ਬਣਾਈ ਮੈਂ ਆ ਜਨਿਆਲੇ ਦੀ ਦਾਣਾ ਮੰਡੀ ਦੇ ਵਿੱਚ ਇਹ ਸਰਵਾਰਾਂ ਨੇ ਪੱਗਾਂ ਨੂੰ ਹੱਥ ਪਾਉਣ ਡਿਆ ਆਖ ਲੋਤਾ ਮੈਂ ਜੇ ਕਿਹ ਭਈਏ ਜ ਮੰਡੀ ਦੇ ਚ ਚੁਰਤੇ ਦਾ ਪਿਓ ਦਾ ਪੋਤਾ ਐ ਦੇਖੇ ਗਾੜੀ ਆਵੇ ਇਥੇ ਲਤਾਂ ਨਾ ਮੈਂ ਤੋੜ ਦਿਆਂ ਤੋੜੀਆਂ ਤੇ ਤੁਸੀਂ ਪੁੱਤ ਯਾਦ ਕਰੋਗੇ ਫਿਰ ਸਾਰੇ ਪੰਜਾਬ ਚ ਗੁੰਡਾਗਰਦੀ ਕਰਨੋਂ ਦੇ ਗੋਆਇਆ ਬਾਅਦ ਤੂੰ ਪੈਣ ਗਿਆ ਕਾਲੇ ਦੇ ਜਾ ਕੇ ਤੁਸੀਂ ਵੱਧ ਪਿਆ ਤੁਸੀਂ ਮੈਂ ਤੈਨੂੰ ਵੇਖਿਆ ਖੁਦ ਤੁਹਾਡੇ ਕੋਲ ਨੰਗੀਆਂ ਕਿਰਪਾਨਾਂ ਦਾਤਰ ਫੜ ਕੇ ਤੁਸੀਂ ਗੁੰਡਾਗਰਦੀ ਬਾਹਰ ਕਰਨ ਦੇ ਜੇ ਉੱਥੇ ਜਾ ਕੇ ਠੀਕ ਹੈ ਆਪ ਆਪਣਾ ਆਪ ਸੁਨੇਹਾਰ ਤੇ ਕਿਹੜੀ ਤੇ ਲੱਗੇ 10 ਮੈਨੂੰ ਮੈਂ ਦੰਦ ਆ ਆ ਭਾਈ ਇਹ ਵੇਖੋ ਫੜ ਕੇ ਅਸਾਲੇ ਮੰਡੀ ਦਾ ਭਈਏ ਭਈ ਇਹ ਉਧਰੋਂ ਤੁਰ ਕੇ ਆਉਂਦੇ ਨੇ ਮੋਟਾ ਆ ਫੜ ਕੇ ਰੱਖੇ ਤਾ ਪੰਗੜਾ ਨਾ ਕਰ ਗਾੜੀ ਛੱਡ ਦੋ ਛੱਡ ਦੋ ਇਹ ਆ ਗਲੀ ਪੈ ਇਹ ਪ੍ਰਵਾਸੀ ਭਈਏ ਆ ਆ ਪੰਜਾਬੀਆਂ ਦੇ ਗੱਲ ਪੈਂਦੇ ਆ ਆ ਮੁੰਡੇ ਦੀ ਦਸਤਾਰ ਲਾਤੀ ਆ ਇਹ ਜੰਡਿਆਲੇ ਦੀ ਵੀਡੀਓ ਆ ਆ ਮੁੰਡੇ ਦੀ ਦਸਤਾਰ ਆ ਹਸਪਤਾਲ ਦੇ ਬਾਹਰ ਆਣ ਕੇ ਗੱਲ ਪੈਂਦੇ ਸਰਦਾਰਾਂ ਦੇ ਤੇ ਪੱਗਾਂ ਲਾਉਣ ਦੇ ਇੱਥੇ ਤੇ ਭਈਆਂ ਦਾ ਟੋਲਾ ਵੇਖੋ ਤੁਸੀਂ ਉਹ ਪਰਲੇ ਬੰਨੇ ਕਿੰਨਾ ਖਲੋਤਾ ਆ ਬਈਆਂ ਦਾ ਟੋਲਾ ਖਲੋਤਾ ਇਹ ਵੇਖੋ ਇਹ ਸ਼ਰੀਆਨ ਦਾਤਰ ਕੁਰਪਾਨਾ ਲੈ ਕੇ ਖਲੋਤੇ ਆ ਲੈ ਮੈਂ ਉਹਨਾਂ ਦੇ ਪਿਓ ਦਾ ਪੋਤੇ ਆ ਨਾ ਫੜ ਆ ਮੈਂ ਇਹ ਵੇਖੋ ਇਦਾਂ ਇਹ ਸਰਦਾਰਾਂ ਦੇ ਗਲ ਪੈਂਦੇ ਆ ਇਹ ਜੰਡੇਆਲੇ ਦੇ ਹਾਲਾਤ ਆ ਤੁਹਾਡੇ ਇੱਥੇ ਆਣ ਕੇ ਗਲ ਪਿਆ ਹਸਪਤਾਲ ਦੇ ਬਾਹਰ ਹਸਪਤਾਲ ਦੇ ਬਾਹਰ ਪੈਣਾ ਗੱਲ ਹਾਂਜੀ ਹਾਂਜੀ ਇਹ ਬੰਦਿਆਂ ਦੀ ਪਛਾਣਿਆ ਤੁਹਾਨੂੰ ਹਾਂਜੀ ਆਪਾਂ ਇਹ ਪਛਾਣ ਲਏ ਤੁਸੀਂ ਇਹਨਾਂ ਦੀ ਪਛਾਣ ਕਰਕੇ ਵੀਡੀਓ ਬਣਾਓ ਇਹਨਾਂ ਦਾ ਸਾਰਿਆਂ ਦੇ ਪਰਚਾ ਕਰਾਉਣੇ ਆ ਪੱਦਰ ਠੀਕ ਹੈ ਭਾਜੀ ਬਣਾਉਗਾ ਹਸਪਤਾਲ ਦੇ ਬਾਹਰ ਗੱਲ ਪਾਇ ਮੈਨੂੰ ਪਤਾ ਵਾ ਤੂੰ ਕੇ ਪਾਦ ਮੈਨੂੰ ਪਤਾ ਵਾ ਤੇਰੇ ਗੱਲ ਪਾਇਆ ਮੇਰੇ ਸਾਹਮਣੇ ਦਸਤਾਰ ਲਾਈ ਨਾਜੀ ਸਰਪਜੀਤ ਸਿੰਘ ਸੋਨੋ ਜੰਡਿਆਲਾ ਔਰ ਇੱਕ ਜਿਹੜਾ ਮਾਮਲਾ ਸਾਹਮਣੇ ਆਇਆ ਜੰਡਿਆਲਾ ਦੀ ਅਨਾਜ ਵੱਡੀ ਤੋਂ ਉਹ ਕੀ ਹੈ ਸਾਰਾ ਮਾਮਲਾ ਕੀ ਕਹਿਣਾ ਚਾਹੋਗੇ ਮਸਲਾ ਇਹ ਹੈ ਜੀ ਅਸੀਂ ਕੱਲ ਰਾਤ ਨੂੰ ਜੰਮੂ ਤੋਂ ਆ ਰਹੇ ਸੀਗੇ ਰਸਤੇ ਵਿੱਚ ਬਾਬਾ ਸ਼੍ਰੀਚੰਦ ਜੀ ਦਾ ਸਥਾਨ ਹੈ ਉੱਥੇ ਮੱਥਾ ਟੇਕ ਕੇ ਅਸੀਂ ਜਦੋਂ ਵਾਪਸ ਆਏ ਕੋਈ 11:30 ਤੋਂ 12 ਵਜੇ ਦਾ ਰਾਤ ਦਾ ਸਮਾਂ ਸੀਗਾ ਔਰ ਜੰਡਿਆਲਾ ਗੁਰੂ ਦੀ ਦਾਣਾ ਮੰਡੀ ਦੇ ਸਾਹਮਣੇ ਇੱਕ ਹਸਪੀਟਲ ਆ ਉੱਥੇ ਘਟੋ ਘਟਵੀਂ 50 60 ਬਈਏ ਸੀਗੇ ਜਿਹੜੇ ਦੱਤਰ ਕਿਰਪਾਨਾਂ ਹੱਥ 'ਚ ਤੇ ਸામਨੇ ਹਸਪਤਾਲ ਦੇ ਬਾਹਰ ਲੜਨ ਡਿਆ ਸੀ ਇੱਕ ਦੂਜੇ ਨਾਲ ਤੇ ਉਸ ਕੋ ਸਰਦਾਰ ਮੁੰਡੇ ਸੀ ਜਿਨ੍ਹਾਂ ਦੇ ਕੁੱਟਮਾਰ ਕਰਨ ਡੇ ਸੀ ਤੇ ਉਹ ਜਦੋਂ ਰੋਲਾ ਪੈਂਦਾ ਵੇਖਿਆ ਇੱਕ ਬਜ਼ੁਰਗ ਨੂੰ ਦੇਖਿਆ ਸੀ ਉੱਥੇ ਤੇ ਉਹ ਅਸੀਂ ਗੱਡੀ ਵੇਖ ਕਰਕੇ ਉੱਥੇ ਰੋਕ ਗਏ ਉਹ ਜਦੋਂ ਮੁੰਡਿਆਂ ਨੇ ਆਵਾਜ਼ ਦਿੱਤੀ ਸਾਡੇ ਕੋਲ ਭੱਜ ਕੇ ਆਏ ਤੇ ਕਹਿੰਦੇ ਵੀ ਮਾਰਤਾ ਸਰਦਾਰਾਂ ਦੀਆਂ ਪੱਗਾਂ ਲਾਤੀਆਂ ਭਾਜੀ ਭਈਏ ਘਾਲ ਪੈ ਕੇ ਉਹ ਫਿਰ ਜਦੋਂ ਮੈਂ ਅਸੀਂ ਉਤਰ ਕੇ ਮੇਰੇ ਅਸੀਂ ਦੋ ਜਣੇ ਸੀਗੇ ਮੈਂ ਕਿਹਾ ਉਹਨਾਂ ਨੂੰ ਮੈਂ ਕਿਹਾ ਪੁਲਿਸ ਬੁਲਾਉਣ ਲੱਗੇ ਆਂ ਔਰ ਮੌਕੇ ਤੇ ਮੈਂ ਡੀਐਸਪੀ ਜਲੇਆਲਾ ਨੂੰ ਫੋਨ ਕੀਤਾ ਤੇ ਚਲੋ ਜਦੋਂ ਇਨੀ ਗੱਲ ਕਹੀ ਤੇ ਭਈਏ ਉੱਥੋਂ ਰੌਲਾ-ਗੋਲਾ ਪਿਆ ਤੇ ਭੱਜ ਕੇ ਇੱਧਰ ਆ ਗਏ ਹਸਪੀਟਲ ਦੇ ਬਾਹਰ ਬਹੁਤ ਇਹਨਾਂ ਨੇ ਹੜਤੰਗ ਮਚਾਇਆ ਇਹਦਾ ਸੁਣਿਆ ਬੜੀ ਬੜੀ ਸੀ ਵੱਡੇ ਵੱਡੇ ਲੀਡਰ ਬੋਲਦੇ ਸੀ ਪਰ ਗੱਲਾਂ ਨੂੰ ਅਸੀਂ ਇਗਨੋਰ ਕਰ ਦਿੰਦੇ ਹਾਂ ਕਿ ਪ੍ਰਵਾਸੀ ਲੋਕ ਇਦਾਂ ਨਹੀਂ ਕਰ ਸਕਦੇ ਉਹ ਤਾਂ ਕਮਾਈ ਕਰਨ ਆਉਂਦੇ ਪਰ ਇਹ ਜਿਸ ਹਿਸਾਬ ਨਾਲ ਟੋਲਾ ਫੇਰ ਪਰਲੇ ਬਨੇ ਖਲੋ ਕੇ ਕਿਰਪਾਨਾਂ ਖੜੀਆਂ ਕਰਕੇ ਕਹਿੰਦੇ ਇੱਧਰ ਆਓ ਜਦੋਂ ਇੱਧਰ ਆਓ ਕਿਹਾ ਫਿਰ ਮੈਂ ਖੁਦ ਮੰਡੀ ਦੇ ਵਿੱਚ ਜਾ ਕੇ ਆ ਪਿਆ ਕੁਝ ਬੰਦੇ ਜਿਹੜੇ ਭੱਜ ਗਏ ਤੇ 15-16 ਜਣੇ ਉੱਥੇ ਖੜੇ ਰਹੇ ਮੈਂ ਕਿਹਾ ਤੁਸੀਂ ਕਿਹੜੀ ਆਰਪਤ ਹੋ ਜਿਸ ਦੀ ਵੀਡੀਓ ਮੇਰੇ ਕੋਲ ਮੌਜੂਦ ਆ ਤੁਸੀਂ ਕਿਹਦੇ ਕੋਲ ਕੰਮ ਕਰਦੇ ਹੋ ਉਹਦਾ ਨਾਮ ਦੱਸੋ ਕਹਿੰਦੇ ਅਸੀਂ ਨਹੀਂ ਦੱਸਣਾ ਚਲੋ ਮੈਂ ਕਾਫੀ ਲੰਮਾ ਸਮਾਂ ਉੱਥੇ ਜਦੋਂ ਇਹਨਾਂ ਦੇ ਕੋਲ ਮੈਂਗਾ ਪੁਲਿਸ ਆਊ ਤੇ ਮੈਂ ਜਾਣਾ ਫਿਰ ਇਹਨਾਂ ਨੇ ਇੱਕ ਪ੍ਰਧਾਨ ਕੋਈ ਕਹਿ ਕੇ ਜਿਹਦੇ ਨਾਲ ਗੱਲ ਕਰਾਈ ਉਹ ਮੈਨੂੰ ਕਹਿੰਦੇ ਪਏ ਕਿ ਕਹਿੰਦੇ ਕੀ ਗੱਲ ਹੋਈ ਭਾਜੀ ਮੈਂ ਕਿਹਾ ਜੀ ਆਹ ਗੱਲ ਹੋਈ ਤੁਸੀਂ ਇੱਥੇ ਆਓਗੇ ਫਿਰ ਇਹ ਮਸਲਾ ਹੱਲ ਹੋਣਾ ਤੇ ਕਹਿੰਦੇ ਮੈਂ ਕਿਹਾ ਵੀ ਜਿਨ੍ਹਾਂ ਨੇ ਲੜੇ ਮੈਨੂੰ ਨਹੀਂ ਪਤਾ ਕੌਣ ਆ ਮੁੰਡੇ ਦੱਸਦੇ ਸੀ ਅਸੀਂ ਮੱਲੀਆਂ ਦੇ ਜਿਹੜੇ ਵਾਲਾ ਜੀ ਬਾਜ਼ਾਰ ਸਾਹਬਰੀ ਆਈ ਕਿ ਕਿਉਂ ਲੜ ਰਹੇ ਸੀਗੇ ਕਿਉਂ ਇਕ ਪਤਾ ਲੱਗਦਾ ਕਿ ਕੀ ਮਾਮਲਾ ਕੀ ਸੀਗਾ ਦੇਖੋ ਮੈਨੂੰ ਇਸ ਬਾਰੇ ਨਹੀਂ ਪਤਾ ਵੀ ਕਾਹਦੇ ਲਈ ਲੜਨ ਡਿਆ ਮੈਂ ਤੇ ਇਸ ਕਰਕੇ ਰੁਕੇ ਵੀ ਹਸਪਤਾਲ ਦੇ ਬਾਹਰ ਲੜਨ ਡਿਆ ਇੱਕ ਸਰਦਾਰ ਦੇ ਗੱਲ ਪੈਂਦੇ ਪਤਾ ਨਹੀਂ ਕੀ ਗੱਲ ਹੋ ਗਈ ਜਦੋਂ ਭੱਜ ਕੇ ਮੇਰੇ ਅੱਲਾਏ ਤੇ ਮੈਂ ਵੀ ਜੱਕਦਮ ਹੀ ਉੱਥੇ ਪੁੱਛਣ ਦਾ ਜਦੋਂ ਮੈਂ ਇਹਨਾਂ ਨੂੰ ਪੁੱਛਿਆ ਵੀ ਕੀ ਗੱਲ ਹੋਈ ਆ ਕਹਿੰਦੇ ਭਾਜੀ ਸਾਡੇ ਗਾਲ ਪੈ ਗਏ ਫਿਰ ਤੁਰ ਕੇ ਜਾਣ ਡੇ ਸੀ ਸਾਡਾ ਤੇਲ ਮੁੱਕ ਗਿਆ ਇਹ ਅੰਦਰੋਂ ਪਤਾ ਨਹੀਂ ਨੁੱਕਰ ਚੋਂ ਕਿਨੇ ਜਣੇ ਨਿਕਲੇ ਆ ਕਿਉਂਕਿ ਉੱਥੇ ਅਕਸਰ ਹੀ ਇਹੋ ਜਿਹਾ ਕੰਮ ਹੁੰਦਾ ਉਹ ਤੇ ਕੁੜੀਆਂ ਘੁੰਮਦੀਆਂ ਨੇ ਉਹ ਪਹਿਲਾਂ ਬੰਦਿਆਂ ਨੂੰ ਰੋਕ ਦਿਆਂ ਬਾਅਦ ਚ 5-3 ਜਣੇ ਪੈ ਜਾਂਦੇ ਗਾਲ ਮੈਂ ਕਿਹਾ ਸ਼ਾਇਦ ਉਹ ਜਾ ਕੋਈ ਹੋਊ ਮਾਹੌਲ ਜਦੋਂ ਮੈਂ ਅੰਦਰ ਗਿਆ ਮੰਡੀ ਦੇ ਇਹਨਾਂ ਮੇਰੀ ਗੱਲ ਕਰਾਈ ਜਦੋਂ ਜਿਹਦੇ ਕੋਲ ਕੋਈ ਕੰਮ ਕਰਦੇ ਆ ਪੁੱਛਿਆ ਉਹ ਕਹਿੰਦੇ ਵੀ ਇਹ ਦੁਕਾਨਾ ਛੱਡ ਕੇ ਬਾਹਰ ਕੀ ਲੈਣ ਗਏ ਮੈਂ ਕਿਹਾ ਭਈ ਇਹ ਬਾਹਰ ਲੜਨ ਡਿਆ ਤੁਹਾਡੇ ਬੰਦੇ ਤੇ ਤੁਸੀਂ ਇਹਨਾਂ ਨੂੰ ਦੱਸੋ ਇੱਥੇ ਆਣ ਕੇ ਵੀ ਕੀ ਗੱਲ ਆ ਇਦਾਂ ਕਿਸੇ ਦਾ ਜਾਨੀ ਮਾਲੀ ਨੁਕਸਾਨ ਕਰਦਣਗੇ ਤੇ ਉਹ ਕਹਿੰਦੇ ਵੀ ਇਹਨਾਂ ਦਾ ਦੁਕਾਨਾ ਛੱਡ ਕੇ ਬਾਹਰ ਜਾਣਾ ਬਣਦਾ ਹੀ ਨਹੀਂ ਸੀ ਤੇ ਉਹ ਬਾਹਰ ਆਣ ਕੇ ਇਹ ਸਾਬ ਨਾਲ ਗੁੰਡਾਗਰਦੀ ਉਹਨਾਂ ਕੀਤੀ ਅੰਦਰ ਵੀ ਫਿਰ ਮੈਂ ਜਦੋਂ ਜਾਣ ਲੱਗਾ ਮੇਰੇ ਨਾਲ ਖ ਕੀ ਫੋਨ ਚੋਂ ਵੀਡੀਓ ਡਿਲੀਟ ਕਰੋ ਨਹੀਂ ਤੇ ਤੁਹਾਨੂੰ ਵੀ ਨਹੀਂ ਜਾਂਦਾ ਕਿ ਫਿਰ ਮੈਂ ਉੱਥੋਂ ਕਿੱਦਾਂ ਆਇਆ ਵਾਂ ਮੈਨੂੰ ਪਤਾ ਵਾ ਕਾਰਨ ਕੀ ਆ ਕਿ ਪੰਜਾਬ ਦੇ ਵਿੱਚ ਜਿਹੜਾ ਵਾਕਿਆ ਸੀ ਪ੍ਰਵਾਸੀਆਂ ਨੇ ਗੁੰਡਾਗਰਦੀ ਬਹੁਤ ਕਰਤੀ ਜੇਕਰ ਅਸੀਂ ਚੰਗੇ ਭਲੇ ਨਾ ਹੁੰਦੇ ਤੇ ਇਥੋਂ ਦੇ ਪੁਲਿਸ ਨਾ ਜਾਣਕਾਰ ਸਾਡੇ ਸਾਡੇ ਵਾਕਬ ਨਾ ਹੁੰਦੇ ਲਾਗੇ ਬੰਨੇ ਵਾਲੇ ਪੰਜਾਬੀ ਵੀਰ ਹੋਰ ਨਾ ਹੁੰਦੇ ਤੇ ਕਿਸੇ ਦਾ ਵੀ ਰਾਤ ਬ੍ਰਤੇ ਜਾਨੀ ਮਾਲੀ ਨੁਕਸਾਨ ਕਰ ਸਕਦੇ ਬੀਤੀ ਰਾਤ ਦਾਣਾ ਮੰਡੀ ਜਨਿਆਲਾਗੁਰੂ ਦੇ ਸਾਹਮਣੇ ਪ੍ਰਵਾਸੀਆਂ ਵੱਲੋਂ ਜਿਹੜਾ ਵਾ ਹੱਲਾ ਗੁੱਲਾ ਕੀਤਾ ਗਿਆ ਕੀ ਕਾਰਵਾਈ ਹੁਣ ਤੱਕ ਦੀ ਕੀਤੀ ਗਈ ਹੈ ਜੀ ਇਹ ਗਾਤ ਲੇਟ ਆਵਦੀ ਨੋਟਿਸ ਚ ਆਇਆ ਸੀ ਉਹ ਜੋ ਐਸ ਐਚਓ ਸਾਹਿਬ ਨੇ ਪੁੱਛਿਆ ਕੰਪਲੇਂਟ ਤਾਂ ਕਿਸੇ ਪਾਰਟੀ ਕੋਲ ਨਹੀਂ ਹੈ ਜੀ ਤੱਕ ਲੇਕਿਨ ਉੱਥੇ ਜਦੋਂ ਇਹ ਪਤਾ ਲੱਗਿਆ ਇਮੀਡੀਏਟ ਉਸੇ ਵੇਲੇ ਸਾਡੀ ਫੋਰਸ ਪਹੁੰਚ ਗਈ ਸੀ ਉੱਥੇ ਕਿਉਂ ਜਾਂਦੇ ਹੀ ਮੰਡੀ ਦੇ ਵਿੱਚੋਂ ਅੱਗੇ ਪਿੱਛੇ ਹੋ ਗਏ ਬੰਦੇ ਕੋਈ ਮਿਲਿਆ ਨਹੀਂ ਤੇ ਨਾ ਹੀ ਹੁਣ ਤੱਕ ਕਿਸੇ ਨੇ ਕੰਪਲੇਂਟ ਦਿੱਤੀ ਅਗਰ ਕੋਈ